ਤੁਹਾਡੇ ਵਾਸਤੇ ਦੋ ਅਨਸਟਿਚ ਸ਼ਰਾਰੇ ਦੇ ਕਨਸੈਪਟ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ। ਮਤਲਬ ਕਿ ਜਿਹੜੇ ਕਲਾਇੰਟ ਸਾਨੂੰ ਮੈਸੇਜ ਕਰਦੇ, ਭਾਜੀ ਘੱਟ ਰੇਂਜ ਦੇ ਵਿੱਚ ਸ਼ਰਾਰਾ ਸੂਟ ਲੈਣਾ ਹੈ। ਸੋ ਸ਼ਰਾਰਾ ਬਣੂਗਾ ਫੁੱਲ ਫਲੇਅਰ ਦੇ ਵਿੱਚ, ਪਰ ਤੁਹਾਨੂੰ ਸਟਿਚ ਕਰਵਾਉਣਾ ਪੈਣਾ ਹੈ। ਇਹਦੇ ਨਾਲ ਆਊਗਾ ਫੈਬਰਿਕ। ਮੈਂ ਤੁਹਾਨੂੰ ਪੀਸ ਦਿਖਾ ਦਿੰਦਾ, ਇੱਕ ਦੋ ਡਿਜ਼ਾਈਨ ਨੇ, ਦੋਨੋਂ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਊਂਗਾ। ਤੁਸੀਂ ਪਹਿਲਾ ਡਿਜ਼ਾਈਨ ਚੈੱਕ ਕਰੋ। ਪਹਿਲਾ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ। ਆ ਦੇਖੋ, ਇੱਕ ਸਾਈਡ ਸ਼ਰਾਰੇ ਦੀ ਆਏਗੀ ਆਹ ਵਾਲੀ। ਮਤਲਬ ਕਿ ਸ਼ਰਾਰਾ ਐਨ ਫੁੱਲ ਫਲੇਅਰ ਦੇ ਵਿੱਚ ਬਣਨਾ, ਕੋਈ ਐਦਾਂ ਨਹੀਂ ਹੈਗਾ ਕਿ ਸ਼ਰਾਰਾ ਬਿਲਕੁਲ ਨਾਰਮਲ ਫਲੇਅਰ ਦੇ ਵਿੱਚ ਬਣੂਗਾ। ਇਹ ਫੁੱਲ ਫਲੇਅਰ ਦੇ ਵਿੱਚ ਹੀ ਇਹ ਬਣੂਗਾ। ਫਰੰਟ ਬੈਕ ਤੇ ਸ਼ਰਾਰੇ ਦੇ ਵਰਕ ਆਏਗਾ। ਜਿਵੇਂ ਇੱਕ ਸਾਈਡ ਆ ਆ ਗਈ, ਇੱਕ ਸਾਈਡ ਆ, ਯਾਨੀ ਕਿ ਦੋ ਸ਼ਰਾਰੇ ਵਾਲੀ ਸਾਈਡ ਦਾ ਫੈਬਰਿਕ ਦਿੱਤਾ ਹੋਇਆ ਹੈ, ਤੁਹਾਨੂੰ ਸਟਿਚ ਕਰਾਉਣਾ ਪੈਣਾ। ਸੋ ਪਰ ਇਹ ਹੈ ਵੀ ਇਹ ਰੇਂਜ ਬਹੁਤ ਰੀਜ਼ਨੇਬਲ ਹੈ। ਨਹੀਂ ਤਾਂ ਮੋਸਟਲੀ ਸ਼ਰਾਰਾ ਸੂਟ ਜੇ ਆਪਾਂ ਰੈਡੀਮੇਡ ਲੈਂਦੇ ਆ, ਤਾਂ ਜਿੰਨੇ ਵੀ ਇਦਾਂ ਦੇ ਕਨਸੈਪਟ ਆ ਰਹੇ ਨੇ ਹੈਂਡਵਰਕ ਦੇ ਵਿੱਚ, ਰੈਡੀਮੇਡ ਦੇ ਵਿੱਚ, ਮੋਸਟਲੀ 15, 16, 17, 18,000 ਤੋਂ ਘੱਟ ਆਉਂਦੇ ਨਹੀਂ। ਸ਼ਾਰਟ ਸ਼ਰਟ ਨਾਲ ਸ਼ਰਾਰਾ ਬਣੂਗਾ ਬੜਾ ਸ਼ਾਨਦਾਰ। ਆ ਲਓ, ਪਹਿਲਾ ਆਰਟੀਕਲ ਆ ਗਿਆ ਆਹ ਵਾਲਾ। ਇਹਦਾ ਰੇਟ ਮੈਂ ਤੁਹਾਨੂੰ ਦੱਸਦਾ ਵੀਡੀਓ ਦੇ ਵਿੱਚ। ਪਿਓਰ ਔਰਗੈਂਜ਼ਾ ਦੁਪੱਟਾ ਆ ਰਿਹਾ। ਦੁਪੱਟਾ ਇਸ ਦਾ ਆ ਰਿਹਾ ਜੀ ਬੀਡਸ ਵਰਕ ਦੇ ਵਿੱਚ। ਆ ਦੇਖੋ, ਸਾਰਾ ਬੀਡਸ ਵਰਕ ਦਾ ਕੰਮ ਹੈ ਦੁਪੱਟੇ ਤੇ, ਬੂਟੀ ਵਰਕ ਦਾ ਕੰਮ ਹੈ। ਬੜਾ ਸੋਹਣਾ ਦੁਪੱਟਾ ਬਣਿਆ ਹੋਇਆ ਹੈ। ਸੋ ਜਿਹੜਾ ਇਹਦਾ ਰੇਟ ਹੈ ਜੀ, ਉਹ ਆਏਗਾ 7800, ਮਤਲਬ ਕਿ 7800 ਰੁਪਏ। 7800 ਰੁਪਏ ਇਸ ਦਾ ਰੇਟ ਆ ਰਿਹਾ ਜੀ। ਦੂਸਰਾ ਡਿਜ਼ਾਈਨ ਆਊਗਾ ਆਹ ਵਾਲਾ, ਇਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਸੋ ਇਹਦਾ ਵੀ ਸ਼ਰਾਰਾ ਬਣਨਾ ਹੈ। ਚਾਹੇ ਤੁਸੀਂ ਪੈਂਟ ਪਲਾਜ਼ੋ ਬਣਾ ਲਓ, ਚੁਆਇਸ ਤੁਹਾਡੀ ਹੈ। ਵੈਸੇ ਸ਼ਰਾਰੇ ਲਈ ਫੈਬਰਿਕ ਦਿੱਤਾ ਹੋਇਆ ਇਹ।
ਫਰੰਟ।
ਬੈਕ ਆਏਗਾ ਇਸ ਦਾ ਵਨ ਸਾਈਡ ਆਏਗਾ, ਟੂ ਸਾਈਡ ਆਏਗੀ ਇਹਦੀ ਸ਼ਰਟ। ਇਸ ਦਾ ਪ੍ਰਾਈਸ ਆਏਗਾ ਜੀ, ਸੇਮ ਹੀ ਪ੍ਰਾਈਸ ਆਏਗਾ 7800। ਆ ਸ਼ਰਟ ਆ ਰਹੀ ਆ, ਪ੍ਰੋਪਰ ਬਾਜੂ ਤੇ ਕੰਮ, ਇਹਦਾ ਦੁਪੱਟੇ ਤੇ ਸਾਰਾ ਹੈਂਡ ਵਰਕ ਕਰਿਆ ਹੋਇਆ। ਸ਼ਾਰਟ ਸ਼ਰਟ ਦੇ ਵਿੱਚ ਆਣਗੇ ਇਹ। ਇਹ ਅਨਸਟਿਚ ਸ਼ਰਾਰਾ ਸੂਟ ਨੇ, ਕਿਉਂਕਿ ਇਹ ਚੀਜ਼ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ ਤੇ ਰੇਂਜ ਵੀ ਬਹੁਤ ਨਾਰਮਲ ਹੈ ਤੇ ਸੂਟ ਵੀ ਸੋਹਣੇ ਆ। ਸੋ ਆਰਡਰ ਜਲਦੀ ਆਪਣਾ ਕਰ ਲਓ ਜੀ। ਸਪੈਸ਼ਲ ਟਮਾਟਰੀ ਰੈੱਡ ਕਲਰ ਦੇ ਵਿੱਚ ਆਰਟੀਕਲ ਲੈ ਕੇ ਆਏ, ਬੜਾ ਪਿਆਰਾ। ਲਓ ਜੀ, ਬ੍ਰਾਈਡਲ ਸੂਟ ਆਏਗਾ ਸਪੈਸ਼ਲ ਫੋਰ ਆਨੰਦ ਕਾਰਜ ਲਈ, ਜਿਨ੍ਹਾਂ ਦੀ ਰੈੱਡ ਕਲਰ ਦੀ ਚੁਆਇਸ ਹੈ। ਇਹਦੀ ਮੈਂ ਮਜੰਟਾ ਕਲਰ ਦੀ ਵੀਡੀਓ ਪਾਈ ਸੀਗੀ, ਮਾਡਲ ਨੇ ਪਾਇਆ ਹੋਇਆ ਸੀ ਪੀਸ। ਇਹ ਰੈੱਡ ਕਲਰ ਦੇ ਵਿੱਚ ਬਣ ਕੇ ਆਇਆ ਪਿਓਰ ਕਰੇਪ ਦੀ। ਮੈਂ ਤੁਹਾਨੂੰ ਵੀਡੀਓ ਦਿਖਾਣਾ, ਇੱਕ ਮਿੰਟ ਸਕਿਪ ਕਰਦਾ ਰੋਮੀ। ਤੁਸੀਂ ਵੀਡੀਓ ਚੈੱਕ ਕਰੋ, ਮੈਂ ਰਾਣੀ ਮਜੰਟਾ ਵੀ ਪਾਇਆ ਸੀ। ਪਰ ਜਿਹੜਾ ਮਜੰਟਾ ਆਇਆ ਸੀ, ਉਹਦੀ ਬੈਕ ਤੇ ਵੀ ਐਮਬ੍ਰੋਇਡਰੀ, ਬੈਕ ਤੇ ਵੀ ਵਰਕ ਸੀਗਾ। ਇਸ ਦਾ ਬੈਕ ਤੇ ਵਰਕ ਨਹੀਂ ਆਏਗਾ, ਇਸ ਦਾ ਫਰੰਟ ਆਏਗਾ, ਬਾਜੂ ਤੇ ਕੰਮ ਆਏਗਾ। ਬੈਕ ਨੈਕ ਬਣਿਆ ਹੋਇਆ, ਬੈਕ ਨੈਕ ਜ਼ਰੂਰ ਬਣਵਾਇਆ ਹੋਇਆ ਇਸ ਦਾ। ਸੋ ਪ੍ਰੋਪਰ ਬਾਟਮ ਤੇ ਸ਼ਾਇਦ ਕੰਮ ਹੋਊਗਾ ਇਸ ਦਾ, ਹਾਂ, ਬਾਟਮ ਤੇ ਵਰਕ ਆਊਗਾ। ਸੋ ਆ ਆਏਗਾ ਇਸ ਦਾ ਦੁਪੱਟਾ। ਇਹਦਾ ਜਿਹੜਾ ਰੇਟ ਰਹੂਗਾ, ਉਹ ਰਹੇਗਾ 16,900। ਦੁਪੱਟਾ ਬਹੁਤ ਸੋਹਣਾ ਇਹਦਾ, ਆਹ ਦੇਖੋ, ਦੁਪੱਟਾ ਪੂਰਾ ਹੈਵੀ ਹੈ। 16,900 ਇਸ ਦਾ ਪ੍ਰਾਈਸ ਆ। ਤੁਸੀਂ ਆ ਦੇਖੋ, ਆ ਆਏਗਾ ਜੀ ਸਿਰ ਤੇ, ਮਤਲਬ ਕਿ ਜਦੋਂ ਆਪਾਂ ਚੁੰਨੀ ਲਵਾਂਗੇ ਸਿਰ ਤੇ, ਤਾਂ ਇਹ ਮੱਥਾ ਪੱਟੀ ਵਾਲਾ ਡਿਜ਼ਾਈਨ ਹੈ ਜੀ, ਬੜਾ ਸੋਹਣਾ। ਆ ਦੇਖੋ, ਸੋ 16,900 ਰੇਟ ਆ, ਜਲਦੀ ਆਰਡਰ ਕਰ ਲਓ। ਸੋ ਪ੍ਰੋਪਰ ਡਾਰਕ ਮਹਿਰੂਨ ਕਲਰ ਦੇ ਵਿੱਚ ਆਰਟੀਕਲ ਲੈ ਕੇ ਆਇਆ, ਬ੍ਰਾਈਡਲ ਕਾਲਸ ਮਹਿਰੂਨ ਕਲਰ, ਕਿਉਂਕਿ ਇਹ ਕਲਰ ਹਰ ਕਿਸੇ ਨੂੰ ਚਾਹੀਦਾ ਹੁੰਦਾ, ਪਰ ਇਹ ਕਲਰ ਬਹੁਤ ਘੱਟ ਮਿਲਦਾ ਹੈ। ਮੋਸਟਲੀ ਜਿਹੜਾ ਰੈੱਡ ਮਹਿਰੂਨ ਕਲਰ ਆ, ਉਹ ਵਾਲਾ ਮਿਲਦਾ ਹੈ। ਇਹ ਪ੍ਰੋਪਰ ਕਾਲਸ ਤੇ ਮਹਿਰੂਨ ਕਲਰ ਆਊਗਾ।
ਸੋ ਜਿਹਨੂੰ ਆਪਾਂ ਪ੍ਰੋਪਰ ਮਹਿਰੂਨ ਕਲਰ ਕਵਾਂਗੇ। ਲਓ ਜੀ, ਸਪੈਸ਼ਲ ਬ੍ਰਾਈਡਲ ਸੂਟ ਰੈਡੀ ਕਰਵਾਇਆ, ਬੜਾ ਪਿਆਰਾ। ਸੋ ਸਭ ਤੋਂ ਵੱਡੀ ਗੱਲ ਹੈ, ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਹੈ। ਇੱਕ ਤਾਂ ਰੇਂਜ ਦੇ ਹਿਸਾਬ ਨਾਲ ਬਹੁਤ ਸੋਹਣਾ। ਫਰੰਟ ਔਰ ਬੈਕ ਦਾ ਆਰਟੀਕਲ ਹੈ ਇਹ। ਫਰੰਟ ਪੂਰਾ ਹੈਵੀ ਪਿਓਰ ਕਰੇਪ ਦੇ ਉੱਤੇ ਆਰਟੀਕਲ ਆਏਗਾ। ਫਰੰਟ ਆ ਗਿਆ ਜੀ, ਸਾਰਾ ਹੈਂਡਵਰਕ ਹੈ, ਪ੍ਰੋਪਰ ਬਾਜੂ ਤੇ ਕੰਮ, ਆਲ ਓਵਰ ਸੂਟ ਰਹੇਗਾ, ਪਿਓਰ ਕਰੇਪ ਦਾ ਫੈਬਰਿਕ। ਬਾਟਮ ਤੇ ਵਰਕ ਆ ਗਿਆ ਔਰ ਇਸ ਦੀ ਬੈਕ ਐਮਬ੍ਰੋਇਡਰੀ ਚੈੱਕ ਕਰੋ, ਬੈਕ ਤੇ ਵਰਕ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਆ ਆ ਰਿਹਾ ਇਸ ਦਾ ਬੈਕ ਵਰਕ, ਫਰੰਟ ਔਰ ਬੈਕ ਦਾ ਪੂਰਾ ਹੈਵੀ ਕੰਮ। ਸੋ ਰੇਟ ਆਊਗਾ ਇਹਦਾ 14,900, 14,900 ਔਰ ਦੁਪੱਟਾ ਪੂਰਾ ਹੈਵੀ। ਨਹੀਂ ਤਾਂ ਇਦਾਂ ਦੇ ਆਰਟੀਕਲ ਮੋਸਟਲੀ 20, 22,000, 21,000, 23,000, 24,000 ਤੋਂ ਘੱਟ ਨਹੀਂ ਬਣਦੇ। ਸੋ ਦੋ ਪੀਸ ਆਏ ਆ ਜੀ, ਆਰਡਰ ਤੁਸੀਂ ਆਪਣਾ ਜਲਦੀ ਕਰ ਲਓ। ਪਿਓਰ ਕਰੇਪ ਦੇ ਵਿੱਚ ਗਰਾਰਾ ਸੂਟ ਲੈ ਕੇ ਆਇਆ, ਰਾਣੀ ਮਜ਼ੰਟਾ ਕਲਰ ਤੇ ਪਾਕਿਸਤਾਨੀ ਬੋਟਲ ਗ੍ਰੀਨ ਸ਼ੇਡ, ਦੋ ਸ਼ੇਡ ਬਣਵਾਏ ਆ। ਡਿਜ਼ਾਈਨਿੰਗ ਚੈੱਕ ਕਰ ਲਓ, ਪ੍ਰਾਈਸ ਵੀਡੀਓ ਦੇ ਵਿੱਚ ਹੀ ਦੱਸਿਆ ਜਾਏਗਾ। ਸੋ ਫੁੱਲ ਹੈਵੀ ਫਲੇਅਰ ਗਰਾਰੇ ਦਾ, ਫੁੱਲ ਹੈਵੀ ਗਰਾਰਾ ਬਣਿਆ ਹੋਇਆ, ਸਾਰਾ ਹੈਂਡਵਰਕ ਦੇ ਵਿੱਚ। ਗਰਾਰੇ ਦਾ ਫਲੇਅਰ ਬਹੁਤ ਹੈ। ਸੋ ਗਰਾਰਾ ਆ ਰਿਹਾ ਫੁੱਲ ਫਲੇਅਰ ਦੇ ਵਿੱਚ, ਫਰੰਟ ਬੈਕ ਤੇ ਵਰਕ ਆਏਗਾ। ਸੋ ਆ ਇਹਦੀ ਸ਼ਰਟ ਆਏਗੀ, ਰਾਣੀ ਮਜ਼ੰਟਾ ਮੈਂ ਓਪਨ ਕਰਿਆ। ਆ ਇਹਦੀ ਸ਼ਰਟ ਹੈ, ਸ਼ਰਟ ਤੇ ਸਾਰਾ ਹੈਂਡਵਰਕ, ਜ਼ਿਆਦਾ ਲੌਂਗ ਵੀ ਨਹੀਂ, ਜ਼ਿਆਦਾ ਸ਼ਾਰਟ ਵੀ ਨਹੀਂ। ਸੋ ਪ੍ਰੋਪਰ ਬਾਜੂ ਤੇ ਕੰਮ, ਚਨੂਨ ਦਾ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡਵਰਕ ਫੋਰ ਸਾਈਡ। ਸੋ ਇਸ ਦੀ ਜਿਹੜੀ ਰੇਂਜ ਰਹੇਗੀ, ਉਹ ਰਹੇਗੀ ਜੀ 15,800 ਰੁਪਏ। ਕਲਰ ਦੋ ਮਿਲਣਗੇ, 15,800। ਇੱਕ ਆਊਗਾ ਬਾਟਲ ਗ੍ਰੀਨ ਸ਼ੇਡ, ਇੱਕ ਆਊਗਾ ਬੋਟਲ ਗ੍ਰੀਨ ਕਲਰ। ਲਓ ਜੀ, ਇੱਕ ਆਏਗਾ ਆਹ ਵਾਲਾ ਸ਼ੇਡ ਤੇ ਇੱਕ ਆਏਗਾ ਮਜ਼ੰਟਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ। ਸੋ 15,800 ਇਸ ਦਾ ਪ੍ਰਾਈਸ ਆ। ਫੁੱਲ ਵੈਡਿੰਗ ਲਈ ਸਪੈਸ਼ਲ ਗਰਾਰਾ ਸੂਟ ਬੜਾ ਪਿਆਰਾ। ਸੋ ਆਪਣਾ ਆਰਡਰ ਜਲਦੀ ਪਲੇਸ ਕਰ ਦਿਓ। ਤੁਹਾਡੇ ਵਾਸਤੇ ਲੈ ਕੇ ਆਇਆ ਜੀ ਰਾਣੀ ਮਜ਼ੰਟਾ ਕਲਰ ਦੀ ਅਨਾਰਕਲੀ ਨਾਲ ਲਹਿੰਗਾ, ਫੁੱਲ ਹੈਵੀ ਦਬਕੇ ਦਾ ਵਰਕ ਹੈ ਜੀ ਇਸ ਦਾ, ਫੁੱਲ ਹੈਵੀ ਦਬਕੇ ਦਾ ਕੰਮ ਆ ਰਿਹਾ ਸਾਰਾ। ਲਹਿੰਗੇ ਨਾਲ ਅਨਾਰਕਲੀ ਦਾ ਕਨਸੈਪਟ ਸਭ ਤੋਂ ਸੋਹਣਾ ਕਨਸੈਪਟ ਹੈ ਜੀ, ਸਪੈਸ਼ਲ ਫਾਰ ਬ੍ਰਾਈਡਲ। ਲਓ ਜੀ, ਰਾਣੀ ਮਜ਼ੰਟਾ ਕਲਰ, ਸਾਰਾ ਦਬਕੇ ਦਾ ਕੰਮ ਹੈ। ਸੋ ਅਨਾਰਕਲੀ ਨਾਲ ਲਹਿੰਗਾ ਪੀਸ ਬੜਾ ਪਿਆਰਾ ਬਣ ਕੇ ਆਇਆ। ਮੈਂ ਤੁਹਾਨੂੰ ਦਿਖਾਉਣਾ ਪਹਿਲਾਂ ਲਹਿੰਗਾ। ਆ ਲਹਿੰਗਾ ਚੈੱਕ ਕਰੋ, ਲਹਿੰਗੇ ਦੇ ਸਾਰਾ ਦਬਕੇ ਦਾ ਕੰਮ, ਫੁੱਲ ਫਲੇਅਰ ਦੇ ਵਿੱਚ ਲਹਿੰਗਾ ਤੇ ਫੁੱਲ ਫਲੇਅਰ ਦੇ ਵਿੱਚ ਇਹਦੀ ਅਨਾਰਕਲੀ ਬਣੀ ਹੋਈ ਹੈ। ਅਨਾਰਕਲੀ ਪੂਰੀ ਹੈਵੀ ਆ ਰਹੀ ਹੈ ਜੀ, ਫੁੱਲ ਹੈਵੀ ਅਨਾਰਕਲੀ। ਫਰੰਟ ਬੈਕ ਤੇ ਸੇਮ ਵਰਕ ਆਏਗਾ। ਅਨਾਰਕਲੀ ਬੜੀ ਸ਼ਾਨਦਾਰ ਹੈ। ਆ ਚੈੱਕ ਕਰੋ, ਆ ਆ ਰਹੀ ਹੈ ਅਨਾਰਕਲੀ, ਫੁੱਲ ਹੈਵੀ ਅਨਾਰਕਲੀ ਆ ਰਹੀ ਹੈ। ਫਰੰਟ ਔਰ ਬੈਕ ਤੇ ਹੈਵੀ ਕੰਮ ਆਏਗਾ। ਅਨਾਰਕਲੀ ਬੜੀ ਪਿਆਰੀ ਹੈ। ਸੋ ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਜੀ ਇਸ ਦਾ, ਬਾਜੂ ਤੇ, ਬਾਜੂ ਵੀ ਦਿਖਾ ਦੇ ਨੋਮੀ। ਸੋ ਆ ਆ ਰਿਹਾ ਫੋਰ ਸਾਈਡ ਦੁਪੱਟਾ, ਸਪੈਸ਼ਲ ਆਨੰਦ ਕਾਰਜ ਦੀ, ਲਾਵਾਂ ਫੇਰਿਆਂ ਲਈ, ਜਿਨ੍ਹਾਂ ਨੂੰ ਵੈਡਿੰਗ ਦੇ ਲਈ ਮਜ਼ੰਟਾ ਕਲਰ ਦੀ ਅਨਾਰਕਲੀ ਚਾਹੀਦੀ ਹੈ, ਨਾਲ ਲਹਿੰਗਾ, ਸਾਰਾ ਦਬਕੇ ਦਾ ਕੰਮ ਹੈ, ਟੋਟਲੀ ਹੈਵੀ ਦਬਕਾ ਵਰਕ। ਸੋ ਪੀਸ ਬੜਾ ਸੋਹਣਾ ਹੈ। ਸੋ ਜਿਹੜਾ ਇਸ ਦਾ ਰੇਟ ਰਹੇਗਾ, ਜਿਹੜਾ ਇਸ ਦਾ ਪ੍ਰਾਈਸ ਆਏਗਾ ਜੀ, ਉਹ ਆਏਗਾ
600।
32,600 ਰੁਪਏ। ਰਸਟ ਕਲਰ ਦੇ ਵਿੱਚ ਲਹਿੰਗਾ ਸੂਟ ਰੀਸਟਾਕ ਹੋ ਗਿਆ ਜੀ ਆਹ ਵਾਲਾ। ਸੋ ਬੜਾ ਪਿਆਰਾ ਲਹਿੰਗਾ, ਪ੍ਰਾਈਸ ਦੇ ਅਕੋਰਡਿੰਗ ਲਹਿੰਗਾ ਸੂਟ ਬਹੁਤ ਸੋਹਣਾ ਹੈ। ਸੋ ਲਹਿੰਗਾ ਤੁਹਾਨੂੰ ਦਿਖਾਣਾ ਮੈਂ ਪ੍ਰੋਪਰ ਓਪਨ ਕਰਕੇ, ਫੁੱਲ ਫਲੇਅਰ ਦੇ ਵਿੱਚ ਲਹਿੰਗਾ ਬਣਿਆ ਹੋਇਆ। ਅੱਜ ਮੇਰੇ ਕੋਲ ਲਹਿੰਗੇ ਦੀ ਵੈਰਾਈਟੀ ਬਹੁਤ ਆਈ ਹੈ, ਲਹਿੰਗਾ, ਸ਼ਰਾਰਾ, ਗਰਾਰਾ ਬਹੁਤ ਆਏ ਨੇ, ਅਨਾਰਕਲੀਆਂ ਵੀ ਆਈਆਂ ਨੇ, ਉਹ ਵੀ ਦਿਖਾਊਂਗਾ ਤੁਹਾਨੂੰ। ਆਹ ਚੈੱਕ ਕਰੋ ਜੀ, ਲਹਿੰਗਾ ਬਹੁਤ ਸੋਹਣਾ ਬਣਿਆ, ਸਾਰਾ ਹੈਂਡ ਵਰਕ, ਫਰੰਟ ਬੈਕ ਤੇ ਲਹਿੰਗੇ ਦੇ ਵਰਕ ਆ ਰਿਹਾ ਜੀ। ਰੇਟ ਆ ਰਿਹਾ ਇਸ ਦਾ 17,800 ਰੁਪਏ, 17,000, 17,800। ਲੋ ਜੀ, ਸ਼ਾਰਟ ਸ਼ਰਟ ਦੇ ਵਿੱਚ ਆ ਰਹੀ ਹੈ ਇਹਦੀ, ਸ਼ਾਰਟ ਲੈਂਥ ਦੇ ਵਿੱਚ ਸ਼ਰਟ ਬਣੀ ਹੋਈ ਹੈ। ਸ਼ਰਟ ਬਹੁਤ ਸੋਹਣੀ ਹੈ, ਸਾਰਾ ਹੈਂਡ ਵਰਕ, ਪ੍ਰੋਪਰ ਬਾਜੂ ਤੇ ਕੰਮ ਔਰ ਦੁਪੱਟਾ ਆ ਰਿਹਾ ਜੀ ਫੋਰ ਸਾਈਡਡ, ਦੁਪੱਟੇ ਤੇ ਆ ਰਿਹਾ ਪੂਰਾ ਹੈਵੀ ਫੋਰ ਸਾਈਡ ਕੰਮ। ਸੋ ਜਿਹੜਾ ਇਸ ਦਾ ਰੇਟ ਰਹੇਗਾ ਜੀ, ਉਹ ਰਹੇਗਾ ਸਿਰਫ ਤੇ ਸਿਰਫ 17,800। ਬ੍ਰਾਈਟ ਸ਼ੇਡ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ ਜੀ, ਬੜਾ ਪਿਆਰਾ। ਇਹ ਲਹਿੰਗਾ ਰੈਡੀ ਕਰਵਾਇਆ ਤੁਹਾਡੇ ਵਾਸਤੇ ਸਪੈਸ਼ਲ ਅੰਗੇਜਮੈਂਟ ਲਈ, ਸਪੈਸ਼ਲ ਵੈਡਿੰਗ ਦੇ ਲਈ, ਜਿਹੜੀਆਂ ਭੈਣਾਂ ਨੂੰ ਵੈਡਿੰਗ ਦੇ ਲਈ ਲਹਿੰਗਾ ਚਾਹੀਦਾ, ਆਊਟਫਿਟ ਚਾਹੀਦਾ ਸਭ ਤੋਂ ਸੋਹਣਾ, ਜਿਨ੍ਹਾਂ ਨੇ ਅੰਗੇਜਮੈਂਟ ਤੇ ਕੋਈ ਲਹਿੰਗਾ ਵੇਅਰ ਕਰਨਾ ਹੈ, ਡਿਫਰੈਂਟ ਸ਼ੇਡ ਪਾਣਾ ਹੈ। ਸੋ ਲਹਿੰਗਾ ਫੁੱਲ ਹੈਵੀ, ਫੁੱਲ ਫਲੇਅਰ ਦੇ ਵਿੱਚ ਲਹਿੰਗਾ ਬਣਿਆ ਹੋਇਆ। ਸੋ ਲਹਿੰਗਾ ਬਹੁਤ ਹੀ ਪਿਆਰਾ ਜੀ। ਲਹਿੰਗਾ ਤੁਹਾਨੂੰ ਦਿਖਾਣਾ ਪ੍ਰੋਪਰ। ਤੁਸੀਂ ਲਹਿੰਗੇ ਦਾ ਫਲੇਅਰ ਚੈੱਕ ਕਰੋ ਜੀ, ਕਿੰਨਾ ਹੈਵੀ ਫਲੇਅਰ ਹੈ। ਸੋ ਲਹਿੰਗਾ ਆ ਰਿਹਾ ਜੀ ਫੁੱਲ ਫਲੇਅਰ ਦੇ ਵਿੱਚ, ਸਾਰਾ ਸਾਰਾ ਹੈਂਡ ਵਰਕ। ਸੋ ਆ ਇਹਦੀ ਸ਼ਰਟ ਆਏਗੀ, ਦੋ ਕਲਰ ਤੁਹਾਨੂੰ ਮਿਲਣਗੇ ਇਹਦੇ ਚ। ਲਹਿੰਗਾ ਬੜਾ ਪਿਆਰਾ। ਆਹ ਇਹਦੀ ਸ਼ਰਟ ਹੈ, ਸ਼ਰਟ ਤੇ ਫੁੱਲ ਹੈਂਡ ਵਰਕ, ਸਾਰਾ ਫਰੰਟ ਹੈਵੀ, ਟੋਟਲੀ ਬਾਜੂ ਤੇ ਕੰਮ, ਪੀਸ ਬੜਾ ਪਿਆਰਾ। ਸੋ ਕਮੈਂਟ ਜ਼ਰੂਰ ਕਰਿਆ ਕਰੋ, ਜੇ ਚੀਜ਼ ਸੋਹਣੀ ਲੱਗਦੀ ਕਮੈਂਟ ਜ਼ਰੂਰ ਕਰਿਆ ਕਰੋ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਆ ਰਿਹਾ ਦੁਪੱਟਾ, ਨਵਾਂ ਜਿਹਾ ਸ਼ੇਡ ਹੈ, ਕਲਰ ਬਹੁਤ ਯੂਨੀਕ ਹੈ। ਦੁਪੱਟਾ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਸਿਲਕ ਦਾ ਦੁਪੱਟਾ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਸਿਲਕ ਦਾ ਦੁਪੱਟਾ। ਸੋ ਕਲਰ ਤੁਹਾਨੂੰ ਮਿਲਣਗੇ ਦੋ, ਇੱਕ ਮਿਲੂਗਾ ਰਾਣੀ ਕਲਰ, ਆ ਦੇਖੋ, ਆਹ ਕਲਰ ਦੇਖੋ ਕਿੰਨਾ ਪਿਆਰਾ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਲਾਜਵਾਬ ਸ਼ੇਡ ਹੈ। ਇੱਕ ਸ਼ੇਡ ਤੁਹਾਨੂੰ ਮਿਲੂਗਾ ਆਹ ਵਾਲਾ, ਆਹ ਵੀ ਸ਼ੇਡ ਬੜਾ ਪਿਆਰਾ, ਆਹ ਦੁਪੱਟਾ ਹੈ। ਸੋ ਕਲਰ ਤੁਸੀਂ ਕੋਈ ਵੀ ਲੈ ਲਓ, ਜਿਹੜਾ ਇਹਦਾ ਰੇਟ ਰਹੇਗਾ ਜੀ, ਉਹ ਰਹੇਗਾ 23,800। ਸਪੈਸ਼ਲ ਪਿੰਕ ਕਲਰ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ ਜੀ, ਬੜਾ ਸੋਹਣਾ ਲਹਿੰਗਾ ਸੂਟ ਹੈ, ਅਲਟੀਮੇਟ ਲਹਿੰਗਾ ਰੈਡੀ ਕਰਵਾਇਆ ਤੁਹਾਡੇ ਵਾਸਤੇ। ਸ਼ਗਨਾਂ ਵਾਲਾ ਰੰਗ ਜੀ, ਸ਼ਗਨਾਂ ਵਾਲਾ ਕਲਰ ਹੈ। ਸੋ ਡਿਜ਼ਾਈਨ ਤੁਹਾਨੂੰ ਦਿਖਾ ਦਿੰਦਾ, ਪਿਓਰ ਸ਼ਿਮਰ ਦੇ ਵਿੱਚ ਹੀ ਆਊਗਾ ਲਹਿੰਗਾ, ਬੜਾ ਸੋਹਣਾ ਲਹਿੰਗਾ, ਫੁੱਲ ਫਲੇਅਰ ਦੇ ਵਿੱਚ, ਪੂਰਾ ਪੂਰਾ ਸਾਰਾ ਸਾਰਾ ਹੈਂਡ ਵਰਕ ਹੈ ਜੀ। ਆ ਲਹਿੰਗਾ ਚੈੱਕ ਕਰੋ, ਫਰੰਟ ਬੈਕ ਤੇ ਸਾਰਾ ਹੈਂਡ ਵਰਕ ਆਏਗਾ ਲਹਿੰਗੇ ਦੇ।
ਸੋ ਰੇਟ ਮੈਂ ਵੀਡੀਓ 'ਚ ਦੱਸੂਗਾ ਜੀ। ਹੁਣ ਮੈਂ ਤਕਰੀਬਨ ਹਰ ਕਿਸੇ ਦਾ ਪ੍ਰਾਈਸ ਜਿਹੜਾ ਉਹ ਵੀਡੀਓ ਦੇ ਵਿੱਚ ਬੋਲ ਦਿਆ ਕਰਾਂਗਾ ਲਾਸਟ ਦੇ ਵਿੱਚ। ਸੋ ਵੀਡੀਓ ਨੂੰ ਪੂਰਾ ਦੇਖਿਓ ਬਸ। ਆਹ ਇਹਦੀ ਸ਼ਰਟ ਹੈ। ਸ਼ਰਟ ਦੀ ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਅਗਰ ਤੁਹਾਨੂੰ ਲੌਂਗ ਚਾਹੀਦੀ ਹੈ, ਤੁਸੀਂ ਲੌਂਗ ਰੱਖ ਸਕਦੇ ਹੋ। ਜਿੰਨੀ ਵੀ ਤੁਹਾਨੂੰ ਸ਼ਾਰਟ ਚਾਹੀਦੀ ਹੈ, ਸ਼ਾਰਟ ਰੱਖ ਸਕਦੇ ਹੋ। ਜਿੰਨੀ ਵੀ ਲੌਂਗ ਚਾਹੀਦੀ ਹੈ, ਲੌਂਗ ਰੱਖ ਸਕਦੇ ਹੋ। ਪ੍ਰੋਪਰ ਬਾਜੂ ਤੇ ਹੈਵੀ ਕੰਮ, ਸਾਰਾ ਸਾਰਾ ਹੈਂਡ ਵਰਕ। ਸੋ ਕਲਰ ਬੜਾ ਪਿਆਰਾ, ਫੋਰ ਸਾਈਡ ਪੂਰਾ ਹੈਵੀ ਦੁਪੱਟਾ ਆ ਰਿਹਾ। ਸੋ ਦੁਪੱਟਾ ਫੋਰ ਸਾਈਡ ਹੈ। ਇਹਦਾ ਰੇਟ ਕੀ ਨਿਕਲਿਆ ਸੀਗਾ ਜਦ ਆਇਆ ਸੀ? ਇਹਦੇ ਸਲਿੱਪ ਨਹੀਂ ਲੱਗੀ, ਟੈਗ ਨਹੀਂ ਲੱਗਿਆ। ਦੇਖਿਓ ਤਾਂ ਲੱਗਿਆ। 17,900 ਇਸ ਦਾ ਪ੍ਰਾਈਸ ਰਹੇਗਾ ਜੀ ਲਹਿੰਗੇ ਸੂਟ ਦਾ। ਸੋ ਬੜਾ ਪਿਆਰਾ ਲਹਿੰਗਾ ਸੂਟ ਆ, ਜਲਦੀ ਆਰਡਰ ਕਰ ਲਓ। ਗਰਾਰਾ ਸੂਟ ਰੈਡੀ ਕਰਵਾਇਆ ਤੁਹਾਡੇ ਵਾਸਤੇ ਇੱਕ ਬੜਾ ਪਿਆਰਾ, ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਡਿਜ਼ਾਈਨ। ਮੈਂ ਤੁਹਾਨੂੰ ਦਿਖਾਣਾ ਪ੍ਰੋਪਰ ਫੁੱਲ ਫਲੇਅਰ ਦੇ ਵਿੱਚ ਗਰਾਰਾ। ਸੋ ਕਾਫੀ ਮੇਰੇ ਕਲਾਇੰਟ ਦੇ ਮੈਨੂੰ ਡੀਐਮਸ ਆ ਰਹੇ ਸੀ, ਭਾਜੀ ਗਰਾਰੇ ਸੂਟ ਦਿਖਾਓ ਸਾਨੂੰ, ਗਰਾਰੇ ਸੂਟ ਬਾਏ ਕਰਨੇ ਆ, ਜਿਨ੍ਹਾਂ ਨੇ ਅੰਗੇਜਮੈਂਟ ਲਈ ਲੈਣਾ ਹੈ, ਜਿਨ੍ਹਾਂ ਨੇ ਵੈਡਿੰਗ ਲਈ ਲੈਣਾ ਹੈ। ਸੋ ਸਭ ਤੋਂ ਸੋਹਣੇ ਗਰਾਰੇ ਸੂਟ ਮੇਰੇ ਕੋਲ ਆਏ ਆ। ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਊਂਗਾ ਇੱਕ ਇੱਕ ਕਰਕੇ। ਪਹਿਲਾ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਹੌਲੀ ਹੌਲੀ ਰੀਲਾਂ ਪੈਣਗੀਆਂ ਸਭ ਦੀਆਂ। ਸੋ ਜਿਹੜਾ ਤੁਹਾਨੂੰ ਪਸੰਦ ਆਉਂਦਾ, ਆਪਣਾ ਆਰਡਰ ਕਰੀ ਚੱਲਿਓ, ਠੀਕ ਹੈ ਨਾ? ਬਾਅਦ ਚ ਇਹ ਨਾ ਕਿਹੋ ਤੁਸੀਂ ਵੀ ਉਹ ਜ਼ਿਆਦਾ ਸੋਹਣਾ ਸੀਗਾ ਤੇ ਉਹ ਸਾਨੂੰ ਮੰਗਾ ਦਿਓ, ਕਿਉਂਕਿ ਇਹ ਪ੍ਰੀ ਬੁਕਿੰਗ ਤੇ ਬਹੁਤ ਘੱਟ ਮਿਲਨੇ ਆ। ਜ਼ਿਆਦਾਤਰ ਮੋਸਟਲੀ ਇਹ ਜਿਹੜੇ ਰੈਡੀ ਆਏ ਆ, ਤੁਸੀਂ ਨਾਲ ਦੀ ਨਾਲ ਆਪਣਾ ਆਰਡਰ ਕਰ ਲਿਓ। ਫੁੱਲ ਫਲੇਅਰ ਦੇ ਵਿੱਚ ਗਰਾਰਾ, ਫੈਬਰਿਕ ਆ ਰਿਹਾ ਪਿਓਰ ਜਰਾਫ। ਸੋ ਆਹ ਆ ਰਹੀ ਹੈ ਇਹਦੀ ਸ਼ਰਟ, ਗਰਾਰਾ ਰੈਡੀ ਟੂ ਵੇਅਰ ਹੈ ਜੀ। ਸ਼ਰਟ ਇਹਦੀ ਅਨਸਟਿਚ ਹੈ, ਸੋ ਸ਼ਰਟ ਸਟਿਚ ਹੋਊਗੀ। ਆ ਚੈੱਕ ਕਰੋ ਜੀ, ਸੈਮੀ ਸਟਿਚ ਗਰਾਰਾ ਸੂਟ ਆਊਗਾ ਇਹ ਬੜਾ ਪਿਆਰਾ। ਆ ਲਓ, ਆ ਰਹੀ ਹੈ ਸ਼ਰਟ, ਸਾਰਾ ਹੈਂਡ ਵਰਕ, ਪ੍ਰੋਪਰ ਬਾਜੂ ਤੇ ਕੰਮ। ਸੋ ਗਰਾਰਾ ਸੂਟ ਬੜਾ ਪਿਆਰਾ। ਸੋ ਆ ਆ ਰਿਹਾ ਇਹਦਾ ਫੋਰ ਸਾਈਡ ਦੁਪੱਟਾ। ਪੱਲੇ ਬੜੇ ਪਿਆਰੇ ਨੇ, ਪੱਲੇ ਪੂਰੇ ਹੈਵੀ ਨੇ। ਪੱਲੇ ਤੇ ਦੇਖੋ ਕਿੰਨਾ ਸ਼ਾਨਦਾਰ ਕੰਮ ਹੈ। ਸੋ ਗਰਾਰਾ ਸੂਟ ਬੜਾ ਸੋਹਣਾ। ਸੋ ਜਿਹੜਾ ਇਹਦਾ ਰੇਟ ਰਹੇਗਾ ਜੀ, ਉਹ ਰਹੇਗਾ 17,800 ਰੁਪਏ।